ਚੋਟੀ ਦੇ ਇਮਾਨਦਾਰ, ਇਮਾਨਦਾਰੀ ਦੇ ਭਗਵਾਨ ਅਰਵਿੰਦ ਕੇਜਰੀਵਾਲ ਹੁਣ ਸਿਰਫ ਇੱਕ ਵੱਡੇ ਸ਼ਾਨਦਾਰ ਨਿਵਾਸ ਸਥਾਨ ਦੇ ਵਿੱਚ ਨਹੀਂ ਰਹਿ ਰਹੇ, ਬਲਕਿ ਜਿੱਥੇ-ਜਿੱਥੇ ਵੀ ਉਹਨਾਂ ਨੇ ਸੱਤਾ ਹਾਸਲ ਕੀਤੀ ਹੈ ਜਾਂ ਕਰਨੀ ਹੈ, ਉੱਥੇ ਉਹਨਾਂ ਦੇ ਅਲੱਗ-ਅਲੱਗ ਤੌਰ ਤੇ ਵੱਡੇ-ਵੱਡੇ ਮਹਿਲ ਸਥਾਪਿਤ ਹੋ ਚੁੱਕੇ ਨੇ। ਦਿੱਲੀ ਦੇ ਵਿੱਚ ਉਹਨਾਂ ਨੇ ਜਿਹੜਾ ਸ਼ੀਸ਼ ਮਹਿਲ ਤਿਆਰ ਕੀਤਾ ਸੀਗਾ, ਜਦੋਂ ਉਹ ਉੱਥੋਂ ਦੇ ਮੁੱਖ ਮੰਤਰੀ ਸੀਗੇ, ਤਾਂ ਉਹ ਕਾਫੀ ਚਰਚਾ ਦਾ ਵਿਸ਼ਾ ਬਣੇ ਸੀਗੇ। ਇਹ ਚਰਚਾ ਇਸ ਗੱਲ ਕਰਕੇ ਹੋਈ ਸੀ ਕਿ ਅਰਵਿੰਦ ਕੇਜਰੀਵਾਲ ਅਕਸਰ ਹੀ ਇਹ ਕਹਿੰਦੇ ਹੁੰਦੇ ਸੀਗੇ ਕਿ ਮੁੱਖ ਮੰਤਰੀ ਨੂੰ ਸਿਰਫ ਦੋ ਕਮਰੇ ਬਹੁਤ ਨੇ। ਪਰ ਹੁਣ ਜਿਉਂ-ਜਿਉਂ ਉਹਨਾਂ ਨੇ ਸੱਤਾ ਹੰਢਾਈ ਅਤੇ ਜਿਉਂ-ਜਿਉਂ ਉਹਨਾਂ ਦਾ ਇਹ ਲੱਗਦਾ ਕਿ ਉਹ ਵੱਡੇ ਨੇਤਾ ਬਣ ਗਏ ਨੇ, ਤਾਂ ਉਹਨਾਂ ਵੱਲੋਂ ਜਿੱਥੇ ਵੀ ਜਾਂਦੇ ਨੇ, ਉੱਥੇ ਆਪਣਾ ਵੱਡਾ ਨਿਵਾਸ ਸਥਾਨ ਸਥਾਪਿਤ ਵੀ ਕਰਦੇ, ਬਣਾਉਂਦੇ ਨੇ ਜਾਂ ਬਣਵਾਉਂਦੇ ਨੇ। ਹੁਣ ਜਿਹੜੀ ਨਵੀਂ ਖਬਰ ਹੈ, ਉਸ ਖਬਰ ਦੇ ਉੱਤੇ ਆਪਾਂ ਚਾਨਣਾ ਪਾਉਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਮੈਂ ਦਰਸ਼ਨ ਸਿੰਘ ਦਰਸ਼ਕ, YouTube channel Punjab Darshan ਦੇ ਉੱਤੇ ਇੱਕ ਵਾਰ ਫੇਰ ਇਹ ਗੱਲ ਦੱਸਣ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ, ਜਿਹੜੇ ਕਿ ਚੋਟੀ ਦੇ ਇਮਾਨਦਾਰ ਵਿਅਕਤੀ ਨੇ, ਉਹਨਾਂ ਦਾ ਇੱਕ ਨਿਵਾਸ ਸਥਾਨ ਨਹੀਂ ਹੈਗਾ, ਕਈ ਨਿਵਾਸ ਸਥਾਨ ਨੇ। ਜਿਹੜਾ ਆਹ ਸ਼ੀਸ਼ ਮਹਿਲ ਦਿੱਲੀ ਦੇ ਵਿੱਚ ਸੀਗਾ ਜਦੋਂ ਉਹ ਮੁੱਖ ਮੰਤਰੀ ਸੀਗੇ, ਉਹੋ ਜਿਹਾ ਹੀ ਸ਼ੀਸ਼ ਮਹਿਲ ਹੁਣ ਚੰਡੀਗੜ੍ਹ ਦੇ ਵਿੱਚ ਵੀ ਸੈਕਟਰ 2 ਦੇ ਵਿੱਚ ਬਣਿਆ ਹੋਇਆ ਹੈ ਤੇ ਉਸ ਨੂੰ ਲੈ ਕੇ ਹੁਣ ਕਾਫੀ ਚਰਚਾ ਹੋ ਰਹੀ ਹੈ। ਤੁਸੀਂ Punjab Darshan YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਨਾਲ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਸਾਨੂੰ ਇਸ ਗੱਲ ਦਾ ਬੜਾ ਹੌਸਲਾ ਹੋ ਜਾਂਦਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਅਣਖ ਦੇ ਲਈ ਮਰ ਮਿਟ ਜਾਂਦੇ ਨੇ, ਉਹ ਅਜਿਹੀਆਂ ਸੱਚੀਆਂ ਖਬਰਾਂ ਸੁਣ ਕੇ ਸਾਨੂੰ ਪੂਰਾ ਸਮਰਥਨ ਦੇਣਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਦੇ ਜਿਹੜਾ ਚੰਡੀਗੜ੍ਹ ਸਥਿਤ ਨਿਵਾਸ ਸਥਾਨ ਹੈ, ਜਿਸ ਨੂੰ ਕਿ ਦੂਜਾ ਸ਼ੀਸ਼ ਮਹਿਲ ਕਿਹਾ ਜਾ ਰਿਹਾ ਹੈ, ਉਸ ਸੰਬੰਧ ਵਿੱਚ ਜਿਹੜਾ ਇੰਕਸ਼ਾਫ ਕੀਤਾ ਹੈ, ਉਹ ਕੀਤਾ ਹੈ ਸਵਾਤੀ ਮਾਲੀਵਾਲ ਨੇ। ਸਵਾਤੀ ਮਾਲੀਵਾਲ ਮੈਂਬਰ ਪਾਰਲੀਮੈਂਟ ਹੈ, ਰਾਜ ਸਭਾ ਦੀ ਮੈਂਬਰ ਹੈ। ਉਹ ਆਮ ਆਦਮੀ ਪਾਰਟੀ ਵੱਲੋਂ ਹੀ ਮੈਂਬਰ ਪਾਰਲੀਮੈਂਟ ਬਣਾਈ ਗਈ ਸੀ। ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਗਏ ਹੋਏ ਸੀਗੇ ਤਾਂ ਉਸ ਸਮੇਂ ਉਸ ਵੱਲੋਂ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਦਾ ਪੂਰਾ ਸਮਰਥਨ ਨਹੀਂ ਕੀਤਾ ਗਿਆ ਤੇ ਉਹ ਵਿਦੇਸ਼ਾਂ ਦੇ ਵਿੱਚ ਚਲੇ ਗਏ ਸੀਗੇ। ਤੇ ਜਦੋਂ ਉਹ ਵਾਪਸ ਆਈ ਤਾਂ ਅਰਵਿੰਦ ਕੇਜਰੀਵਾਲ ਦੇ ਨਿਵਾਸ ਸਥਾਨ ਦੇ ਉੱਤੇ ਹੀ ਉਸ ਦੀ ਕੁੱਟਮਾਰ ਕੀਤੀ ਗਈ ਸੀ ਵਿਭਵ ਕੁਮਾਰ ਵੱਲੋਂ। ਵਿਭਵ ਕੁਮਾਰ ਉਹ ਵਿਅਕਤੀ ਹੈ ਜਿਹੜਾ ਕਿ ਅਰਵਿੰਦ ਕੇਜਰੀਵਾਲ ਦਾ ਖਾਸਮ ਖਾਸ ਹੈ ਤੇ ਹੁਣ ਉਸ ਦੇ ਬਾਰੇ ਇਹ ਖਬਰ ਹੈ ਕਿ ਉਹ ਮੁੱਖ ਮੰਤਰੀ ਭਗਵੰਤ ਮਾਨ ਦਾ ਸਲਾਹਕਾਰ ਵੀ ਬਣਾਇਆ ਗਿਆ ਹੈ। ਤੇ ਉਸ ਨੇ ਅੱਜ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਸ ਨੇ ਇਹ ਦੱਸਿਆ ਹੈ ਕਿ ਅਰਵਿੰਦ ਕੇਜਰੀਵਾਲ ਦੇ ਕੋਲ ਇਸ ਸਮੇਂ ਸੈਕਟਰ 2 ਚੰਡੀਗੜ੍ਹ ਦੇ ਇੱਕ 2 ਏਕੜ ਦੇ ਵਿੱਚ ਵੱਡਾ ਜਿਹੜੇ ਬੰਗਲਾ ਹੈ, ਜਿਸ ਦੇ ਵਿੱਚ 7 ਸਟਾਰ ਵਾਲੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ। ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਨੇ ਇਹ ਜਿਹੜਾ ਬੰਗਲਾ ਦਿੱਤਾ ਹੈ, ਇਹ ਜਿਹੜੀ ਕੋਠੀ ਦਿੱਤੀ ਹੈ, ਇਹ ਜਿਹੜਾ ਨਿਵਾਸ ਸਥਾਨ ਦਿੱਤਾ ਹੈ, ਇਹ ਇੱਕ ਉਪਹਾਰ ਵਜੋਂ ਦਿੱਤਾ ਗਿਆ ਹੈ। ਤੇ ਦੂਜੇ ਪਾਸੇ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਕੋਟੇ ਦੇ ਵਿੱਚੋਂ ਇਹ ਜਿਹੜਾ ਹੈਗਾ ਕੋਠੀ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਹੈ। ਜਦੋਂ ਇਹ ਖਬਰ ਸਾਹਮਣੇ ਆਈ ਤਾਂ ਮਾਲਵਿੰਦਰ ਸਿੰਘ ਕੰਗ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਕਿਹਾ ਕਿ ਇਹ ਫਜ਼ੂਲ ਦੀਆਂ ਗੱਲਾਂ ਨੇ, ਅਜਿਹਾ ਕੁਝ ਵੀ ਨਹੀਂ ਹੈ ਕਿ ਉਸ ਜਿਹੜੀ ਹੈ ਅਰਵਿੰਦ ਕੇਜਰੀਵਾਲ ਨੂੰ ਇੱਥੇ ਇੱਕ ਵੱਡੀ ਕੋਠੀ ਦਿੱਤੀ ਗਈ ਹੈ, ਜਿਸ ਨੂੰ 7 ਸਟਾਰ ਜਿਹੜਾ ਹੈਗਾ ਨਿਵਾਸ ਸਥਾਨ ਕਿਹਾ ਜਾਂਦਾ ਹੈ। ਖੈਰ, ਸਵਾਤੀ ਮਾਲੀਵਾਲ ਨੇ ਇਸ ਸੰਬੰਧ ਵਿੱਚ ਇੱਕ ਸੈਟੇਲਾਈਟ ਇਮੇਜ ਵੀ ਦਿੱਤੀ ਹੈ। ਉਸ ਨੇ ਇਹ ਦਾਅਵਾ ਕੀਤਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਇਸ ਨਿਵਾਸ ਸਥਾਨ ਦੇ ਸਾਹਮਣੇ ਹੈਲੀਕਾਪਟਰ ਆ ਕੇ ਰੁਕਿਆ ਤੇ ਅਰਵਿੰਦ ਕੇਜਰੀਵਾਲ ਉਸ ਦੇ ਵਿੱਚ ਜਿਹੜਾ ਹੈਗਾ ਸਵਾਰ ਹੋਏ ਤੇ ਫਿਰ ਉਹ ਉੱਥੋਂ ਅੰਬਾਲਾ ਚਲੇ ਗਏ। ਉੱਥੋਂ ਇੱਕ ਪ੍ਰਾਈਵੇਟ ਜੈਟ, ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਹੈ, ਉਸ ਦੇ ਵਿੱਚ ਬੈਠ ਕੇ ਗੁਜਰਾਤ ਦੇ ਲਈ ਰਵਾਨਾ ਹੋ ਗਏ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੋਠੀ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਦਿੱਤੀ, ਹੈਲੀਕਾਪਟਰ ਵੀ ਪੰਜਾਬ ਦਾ ਤੇ ਜਿਹੜਾ ਪ੍ਰਾਈਵੇਟ ਜੈਟ ਆ ਉਹ ਵੀ ਪੰਜਾਬ ਸਰਕਾਰ ਦਾ ਹੈ, ਤੇ ਵਰਤਿਆ ਕਿਸ ਵਾਸਤੇ ਜਾ ਰਿਹਾ ਹੈ?
ਆਮ ਆਦਮੀ ਪਾਰਟੀ ਵੱਲੋਂ ਆਪਣੇ ਸਿਆਸੀ ਹਿੱਤਾਂ ਦੀ ਵਰਤੋਂ ਵਾਸਤੇ ਕੀਤਾ ਜਾ ਰਿਹਾ ਹੈ। ਤੇ ਇਸ ਸੰਬੰਧ ਵਿੱਚ ਹੁਣ ਸਿਆਸਤ ਕਾਫੀ ਭਖ ਚੁੱਕੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਅਰਵਿੰਦ ਕੇਜਰੀਵਾਲ ਜਦੋਂ ਸੱਤਾ ਵਿੱਚ ਨਹੀਂ ਆਏ ਸੀਗੇ ਤਾਂ ਉਹ ਇਸ ਗੱਲ ਦਾ ਦਾਅਵਾ ਕਰਦੇ ਸੀਗੇ ਜਾਂ ਇਹ ਕਹਿੰਦੇ ਹੁੰਦੇ ਸੀਗੇ, ਲੋਕਾਂ ਨੂੰ ਭਰਮਾਉਂਦੇ ਹੁੰਦੇ ਸੀਗੇ ਕਿ ਇੱਕ ਮੁੱਖ ਮੰਤਰੀ ਨੂੰ ਦੋ ਕਮਰਿਆਂ ਤੋਂ ਵੱਧ ਜਿਹੜਾ ਹੈਗਾ ਘਰ ਦੀ ਲੋੜ ਨਹੀਂ ਹੈਗੀ। ਪਰ ਜਦੋਂ ਉਹ ਮੁੱਖ ਮੰਤਰੀ ਬਣੇ ਤਾਂ ਦਿੱਲੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਉਦੋਂ ਸ਼ੀਸ਼ ਮਹਿਲ ਬਣਾਇਆ, ਜਦੋਂ ਲੋਕਾਂ ਦੇ ਵਿੱਚ ਜਿਹੜਾ ਹੈਗਾ ਕੋਵਿਡ ਨੂੰ ਲੈ ਕੇ ਬਹੁਤ ਜ਼ਿਆਦਾ ਮਾਰਾਮਾਰੀ ਚੱਲ ਰਹੀ ਸੀ, ਤਾਂ ਇਸ ਰੌਲੇ ਰੱਪੇ ਦੇ ਵਿੱਚ ਉਹਨਾਂ ਨੇ ਸ਼ੀਸ਼ ਮਹਿਲ ਤਿਆਰ ਕਰ ਲਿਆ। ਤੇ ਇਸ ਸੰਬੰਧ ਵਿੱਚ ਜਦੋਂ ਲੋਕਾਂ ਦੇ ਵਿੱਚ, ਦਿੱਲੀ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਕਿ ਅਰਵਿੰਦ ਕੇਜਰੀਵਾਲ ਕਹਿੰਦੇ ਕੁਝ ਹੋਰ ਨੇ ਤੇ ਕਰਦੇ ਕੁਝ ਹੋਰ ਨੇ, ਤਾਂ ਉਹਨਾਂ ਨੇ ਉਹਨਾਂ ਨੂੰ ਸੱਤਾ ਦੇ ਵਿੱਚੋਂ ਬਾਹਰ ਕੀਤਾ। ਤੇ ਹੁਣ ਜਦੋਂ ਇਸ ਸੰਬੰਧ ਵਿੱਚ ਉਹਨਾਂ ਨੇ, ਕਿਉਂਕਿ ਉਹ ਇੱਕ ਮੁੱਖ ਮੰਤਰੀ ਨੇ, ਤਾਂ ਇਸ ਗੱਲ ਕਰਕੇ ਉਹਨਾਂ ਦੀ ਪਾਰਟੀ ਨੇ ਇੱਕ ਕਾਨੂੰਨੀ ਲੜਾਈ ਵੀ ਲੜੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਸਥਿਤ ਇੱਕ ਵੱਡੀ ਕੋਠੀ ਦਿੱਤੀ ਜਾਵੇ, ਇੱਕ ਵੱਡਾ ਨਿਵਾਸ ਸਥਾਨ ਦਿੱਤਾ ਜਾਵੇ। ਤਾਂ ਅਦਾਲਤ ਨੇ ਨਿਰਦੇਸ਼ ਦਿੱਤੇ ਕਿ ਅਰਵਿੰਦ ਕੇਜਰੀਵਾਲ ਨੂੰ ਇੱਕ ਵੱਡੀ ਕੋਠੀ ਦਿੱਤੀ ਜਾਣੀ ਚਾਹੀਦੀ ਹੈ। ਤਾਂ ਦਿੱਲੀ ਸਰਕਾਰ ਨੇ ਉਹਨਾਂ ਨੂੰ ਟਾਈਪ 7 ਜਿਹੜੀ ਹੈਗੀ ਹੈ ਇੱਕ ਕੋਠੀ ਦਿੱਤੀ ਸੀਗੀ। ਤੇ ਇਸ ਗੱਲ ਕਰਕੇ ਆਪਾਂ ਕਹਿ ਸਕਦੇ ਹਾਂ ਉਹ ਐਡੀ ਕੁ ਵੱਡੀ ਕੋਠੀ ਹੈ ਜਿਸ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤਾਂ ਮੌਜੂਦ ਨੇ। ਹੁਣ ਸਿਰਫ ਇੱਕ ਕੋਠੀ ਨਹੀਂ ਹੈ ਜਿਹੜੀ ਹੈਗੀ ਹੈ ਦਿੱਲੀ ਦੇ ਵਿੱਚ ਹੈ, ਇਹਦੇ ਨਾਲ ਨਾਲ ਹੁਣ ਇਹ ਗੱਲ ਵੀ ਸਾਹਮਣੇ ਆਉਣ ਲੱਗ ਗਈ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਇੱਕ ਜਿਹੜੀ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ 7 ਸਟਾਰ ਸਰਕਾਰੀ ਕੋਠੀ ਦਿੱਤੀ ਗਈ ਹੈ। ਉਸ ਦੇ ਵਿੱਚ ਹਰ ਤਰ੍ਹਾਂ ਦੀ ਸੁੱਖ ਸਹੂਲਤਾਂ ਨੇ। ਉੱਥੇ ਉਹਨਾਂ ਵੱਲੋਂ ਕੈਂਪ ਵੀ ਲਗਾਇਆ ਜਾਂਦਾ ਹੈ ਤੇ ਜਿੱਥੇ ਪੰਜਾਬ ਭਰ ਦੇ ਲੋਕ ਕਹਿੰਦੇ ਆਉਂਦੇ ਨੇ, ਖਾਸ ਤੌਰ ਤੇ ਵਿਧਾਇਕ ਆਉਂਦੇ ਨੇ, ਅਰਵਿੰਦ ਕੇਜਰੀਵਾਲ ਉਹਨਾਂ ਦੀ ਕਲਾਸ ਲੈਂਦੇ ਨੇ, ਬੜਾ ਕੁਛ ਅਜਿਹਾ ਚੱਲਦਾ ਆ ਰਿਹਾ ਹੈ। ਤੇ ਇੱਥੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਜਿਹੜੇ ਕਹਿ ਰਹੇ ਨੇ ਕਿ ਅਸੀਂ ਕੱਟੜ ਇਮਾਨਦਾਰ ਹੈ, ਅਸੀਂ ਇਹ ਗੱਲ ਮੰਨ ਵੀ ਲਈਏ ਕਿ ਉਹ ਕੱਟੜ ਇਮਾਨਦਾਰ ਨੇ ਤੇ ਕੱਟੜ ਇਮਾਨਦਾਰਾਂ ਨੂੰ ਇਸ ਤਰ੍ਹਾਂ ਦੀ ਕੋਠੀਆਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਇਹ ਠੀਕ ਹੈ ਕਿ ਉਹ ਆਪਣੇ ਅਲੱਗ-ਅਲੱਗ ਢੰਗ ਤਰੀਕੇ ਦੇ ਨਾਲ ਇਹ ਇਸ ਜਿਹੜਾ ਨਿਯਮਾਂ ਨੂੰ ਛਿੱਕੇ ਟੰਗ ਕੇ ਇਸ ਤਰ੍ਹਾਂ ਦੀ ਸਹੂਲਤਾਂ ਹਾਸਲ ਕਰ ਰਹੇ। ਸੋ ਇਹ ਇਕੱਲੀਆਂ ਅਰਵਿੰਦ ਕੇਜਰੀਵਾਲ ਵਾਸਤੇ ਨਹੀਂ ਹੈਗੀਆਂ ਤੇ ਇਸ ਤਰ੍ਹਾਂ ਦੀ ਸਹੂਲਤਾਂ ਮਨੀਸ਼ ਸਿਸੋਦੀਆ ਵਾਸਤੇ ਵੀ ਨੇ, ਸਤਿੰਦਰ ਜੈਨ ਵਾਸਤੇ ਵੀ ਨੇ। ਇਸ ਤੋਂ ਇਲਾਵਾ ਜਿਹੜੀ ਦਿੱਲੀ ਤੋਂ ਬਹੁਤ ਵੱਡੀ ਫੌਜ ਪੰਜਾਬ ਦੇ ਵਿੱਚ ਤਾਇਨਾਤ ਹੈ, ਉਹਨਾਂ ਨੂੰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ। ਤੇ ਇਸ ਸੰਬੰਧ ਵਿੱਚ ਹੁਣ ਕਾਫੀ ਸਿਆਸਤ ਵੀ ਭਖੀ ਹੈ ਤੇ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਵੀ ਬਹੁਤ ਸਾਰੇ ਤਾਅਨੇ ਕੱਸੇ ਨੇ ਕਿ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ, ਜਿਹੜੀ ਇਹਨਾਂ ਦਾ ਜਿਹੜਾ ਖਾਣ ਦੇ ਦੰਦ ਕੁਝ ਹੋਰ ਤੇ ਦਿਖਾਉਣ ਦੇ ਦੰਦ ਕੁਝ ਹੋਰ ਨੇ। ਇਸ ਕਰਕੇ ਜਿਹੜੀ ਇਹ ਇਮਾਨਦਾਰੀ ਦਾ ਇਹਨਾਂ ਨੇ ਇੱਕ ਖੱਲ ਪਹਿਨੀ ਹੋਈ ਹੈ, ਉਹਦੇ ਅੰਦਰ ਬੜਾ ਕੁਝ ਲੁਕਿਆ ਹੋਇਆ ਹੈ। ਅਸੀਂ ਉਹ ਤਾਂ ਨਹੀਂ ਕਹਿੰਦੇ ਹੈਗੇ ਕਿ ਅੰਦਰ ਕੀ ਹੈ, ਮਤਲਬ ਅੰਦਰ ਕੀ ਕੁਝ ਲੁਕਿਆ ਹੋਇਆ, ਪਰ ਫਿਰ ਵੀ ਇਹ ਹੈ ਕਿ ਇਹ ਜਿਹੜੀਆਂ ਗੱਲਾਂ ਨੇ, ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਜਾਂ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਭਰਮਾ ਰਹੇ ਨੇ, ਉੱਥੋਂ ਇਹ ਗੱਲ ਹੁਣ ਸਾਹਮਣੇ ਆ ਰਹੀ ਹੈ ਕਿ ਅਸਲ ਦੇ ਵਿੱਚ ਜਿਹੜਾ ਹੈਗਾ ਉਹ ਵੀ ਉਸੇ ਤਰ੍ਹਾਂ ਦੇ ਸਿਆਸਤਦਾਨ ਸਾਬਤ ਹੋਏ ਨੇ ਜਿਹੋ ਜਿਹੇ ਹੋਰ ਸਿਆਸਤਦਾਨ ਸਾਬਤ ਹੋਏ ਨੇ। ਚਾਹੇ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਣ, ਉਹ ਇਹ ਕਹਿੰਦੇ ਸੀ ਕਿ ਅਸੀਂ ਬੜਾ ਵੱਡਾ ਬਦਲਾਅ ਲੈ ਕੇ ਆ ਰਹੇ ਹਾਂ। ਜਿਹੜਾ ਬਦਲਾਅ ਅਸੀਂ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਉਹ ਸਭ ਨੂੰ ਪਤਾ ਹੀ ਹੈ। ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹਦੀ ਵੀ ਫੂਕ ਨਿਕਲ ਚੁੱਕੀ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਸਿਹਤ ਕ੍ਰਾਂਤੀ ਹੈ, ਉਸ ਦੀ ਫੂਕ ਨਿਕਲੀ ਹੈ। ਦੂਜੇ ਚੌਥੇ ਦਿਨ ਜਿਹੜਾ ਹੈਗਾ ਆਪਣਾ ਰਜਿੰਦਰਾ ਹਸਪੀਟਲ ਦੀ ਖਬਰ ਆ ਜਾਂਦੀ ਹੈ ਕਿ ਇੱਥੇ ਮੋਮਬੱਤੀਆਂ ਲਾ ਕੇ ਜਾਂ ਮੋਬਾਈਲ ਦੀ ਟਾਰਚ ਲਾ ਕੇ ਆਪਰੇਸ਼ਨ ਤੱਕ ਕੀਤੇ ਜਾਂਦੇ ਹਨ, ਲਾਈਟਾਂ ਚਲੀ ਜਾਂਦੀਆਂ ਨੇ। ਜਦੋਂ ਐਡੇ ਵੱਡੇ ਹਸਪਤਾਲ ਦਾ ਇਹ ਹਾਲ ਹੋਊਗਾ ਤਾਂ ਆਮ ਜਿਹੜੀਆਂ ਡਿਸਪੈਂਸਰੀਆਂ ਨੇ, ਆਮ ਜਿਹੜੇ ਹਸਪਤਾਲ ਨੇ, ਉਹਨਾਂ ਦਾ ਕੀ ਹਾਲ ਹੋਊਗਾ? ਇਹ ਭਾਵੇਂ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਨੇ। ਇਸੇ ਤਰੀਕੇ ਨਾਲ ਸਿੱਖਿਆ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਬਹੁਤ ਵੱਡੇ ਝੰਡੇ ਗੱਡੇ ਨੇ। ਉਹਨਾਂ ਦੇ ਵੀ ਸਾਨੂੰ ਪਤਾ ਲੱਗਦਾ ਕਿ ਜਿਵੇਂ ਜਦੋਂ ਹਾਈ ਕੋਰਟ ਇਹ ਹੁਕਮ ਦਿੰਦੀ ਹੈ ਕਿ ਤੁਸੀਂ ਜਿਹੜਾ ਦੱਸੋ ਜਿਹੜਾ ਹੈਗਾ ਜਿਹੜਾ ਸਕੂਲਾਂ ਦਾ ਹਾਲ ਕੀ ਹੈ, ਫਿਰ ਇਮਾਨਦਾਰੀ ਦੀ ਗੱਲ ਹੈ। ਇਹ ਕਹਿੰਦੇ ਆ ਕਿ ਅਸੀਂ ਬੇਈਮਾਨੀ ਬਿਲਕੁਲ ਜਾਂ ਰਿਸ਼ਵਤਖੋਰੀ ਸਹਿਣ ਨਹੀਂ ਕਰ ਸਕਦੇ। ਜਿਵੇਂ ਹਰਚਰਨ ਸਿੰਘ ਭੁੱਲਰ, ਦਾ ਕੇਸ ਸਾਹਮਣੇ ਆਇਆ। ਇਸ ਸੰਬੰਧ ਵਿੱਚ ਰਾਜਪਾਲ ਕਟਾਰੀਆ ਨੇ ਵੀ ਇਹ ਕਿਹਾ ਹੈ ਕਿ ਜੇ ਨੱਕ ਦੇ ਹੇਠ ਅਜਿਹਾ ਕੁਝ ਹੋ ਰਿਹਾ ਤਾਂ ਕਿੱਥੇ ਕਿੱਥੇ ਸਭ ਕੁਝ ਹੋ ਸਕਦਾ ਹੈ। ਸੋ ਇਹ ਜਿਹੜੀ ਆਪਾਂ ਗੱਲਾਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ ਜਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਉੱਥੋਂ ਇਹ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਉਹੀ ਜਿਹੀ ਉਹ ਪਾਰਟੀ ਹੈ, ਜਿਹੋ ਜਿਹੀ ਕਾਂਗਰਸ ਸੀਗੀ, ਜਿਹੋ ਜਿਹੀ ਅਕਾਲੀ ਦਲ ਸੀਗਾ ਜਾਂ ਹੋਰ ਜਿਹੜੀਆਂ ਪਾਰਟੀਆਂ ਨੇ, ਜਿਹੋ ਜਿਹੀ ਭਾਜਪਾ, ਭਾਰਤੀ ਜਨਤਾ ਪਾਰਟੀ ਹੈ, ਉਸੇ ਤਰ੍ਹਾਂ ਦੇ ਇਹ ਵਰਤਾਰੇ ਕਰਦੀ ਹੈ। ਇਮਾਨਦਾਰੀ ਵਾਲੀ ਕੋਈ ਗੱਲ ਨਹੀਂ ਹੈਗੀ। ਇਸ ਗੱਲ ਕਰਕੇ ਤੁਸੀਂ ਇਸ ਭਰਮ ਦੇ ਵਿੱਚ ਨਾ ਰਹਿਓ ਕਿ ਇਹ ਇਮਾਨਦਾਰ ਨੇ। ਜੇਕਰ ਤੁਹਾਨੂੰ ਕੋਈ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜੇ ਬਿਜਲੀ ਮੁਫਤ ਦਿੱਤੀ ਜਾ ਰਹੀ ਹੈ, ਤਾਂ ਇਹਦੇ ਬਦਲੇ ਦੇ ਵਿੱਚ ਪੂਰੀ ਦਿੱਲੀ ਨੂੰ ਜਿਹੜਾ ਹੈਗਾ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਜਿਵੇਂ ਦਿੱਲੀ ਦੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਸ ਤੋਂ ਇਲਾਵਾ ਪਤਾ ਨਹੀਂ, ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਕਿ ਕਿੰਨੇ ਲੋਕ ਇੱਥੋਂ ਜਿਹੜਾ ਹੈਗਾ ਪੰਜਾਬ ਨੂੰ ਚੂੰਡ ਚੂੰਡ ਕੇ ਖਾ ਰਹੇ ਨੇ। ਤੇ ਇਸ ਗੱਲ ਕਰਕੇ ਪੰਜਾਬ ਦੇ ਸਿਰ ਇੰਨਾ ਕੁ ਕਰਜ਼ਾ ਚੜ੍ਹ ਚੁੱਕਾ ਹੈ, ਜਿਸ ਦਾ ਤੁਸੀਂ ਅਨੁਮਾਨ ਵੀ ਨਹੀਂ ਲਾ ਸਕਦੇ ਕਿ ਇਕੱਲੇ ਇਕੱਲੇ ਬੰਦੇ ਦੇ ਸਿਰ ਜੇਕਰ ਹੈ 1 ਲੱਖ ਤੋਂ ਵੱਧ ਦਾ ਕਰਜ਼ਾ ਚੜ੍ਹਿਆ ਹੋਇਆ ਹੈ, ਜਿਹੜਾ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈ। ਜਿਹੜੀਆਂ ਇਹ ਸਾਰੀਆਂ ਸਹੂਲਤਾਂ ਨੇ, ਜਿਹੜੀ ਤੁਸੀਂ ਵੀ ਸਹੂਲਤਾਂ ਲੈਂਦੇ ਹੋ, ਉਹ ਵੀ ਤੁਹਾਡੇ ਕੋਲੋਂ ਲਈ ਜਾਂਦੀ ਨੇ। ਜਿਹੜੀਆਂ ਇਹ ਚੀਜ਼ਾਂ, ਚਾਹੇ ਇਸ਼ਤਿਹਾਰਬਾਜ਼ੀ ਕਰਦੇ ਨੇ, ਚਾਹੇ ਹੋਰ ਕੁਝ ਕਰਦੇ ਨੇ, ਉਹ ਵੀ ਤੁਹਾਡਾ ਹੀ ਪੈਸਾ ਹੁੰਦਾ ਹੈ ਜਿਸ ਨੂੰ ਇਹ ਵਰਤਦੇ ਨੇ ਆਪਣੀ ਟੌਰ ਬਣਾਉਣ ਵਾਸਤੇ, ਆਪਣਾ ਅਕਸ ਸੁਧਾਰਨ ਵਾਸਤੇ ਜਾਂ ਪ੍ਰਚਾਰ ਕਰਨ ਵਾਸਤੇ। ਸੋ ਦਰਸ਼ਕੋ, ਜਿਹੜੀ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਇਮਾਨਦਾਰ ਕਹਿੰਦੇ ਸੀਗੇ, ਉਹਨਾਂ ਦਾ ਇੱਕ ਨਹੀਂ, ਕਈ ਕਈ ਜਿਹੜੇ ਹੈਗੇ ਆ, ਹੋ ਸਕਦਾ ਗੁਜਰਾਤ 'ਚ ਵੀ ਕੋਈ ਸ਼ੀਸ਼ ਮਹਿਲ ਹੋਵੇ, ਗੋਆ ਦੇ ਵਿੱਚ ਵੀ ਸ਼ੀਸ਼ ਮਹਿਲ ਹੋਵੇ, ਕਿਤੇ ਹੋਰ ਵੀ ਜਿਹੜਾ ਹੈਗਾ ਅਜਿਹਾ ਸ਼ੀਸ਼ ਮਹਿਲ ਹੋ ਸਕਦਾ ਹੈ। ਪਰ ਹੁਣ ਜਿਵੇਂ ਸਵਾਤੀ ਮਾਲੀਵਾਲ ਨੇ ਇਹ ਗੱਲ ਕਹੀ ਹੈ, ਇਸ ਗੱਲ ਨੂੰ ਹੁਣ ਜਿਹੜਾ ਹੈਗਾ ਇਹ ਕਾਫੀ ਚਰਚਾ ਦਾ ਵਿਸ਼ਾ ਹੈ। ਸੋ ਇਹ ਅੱਜ ਦੀ ਗੱਲਬਾਤ ਹੈ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਉੱਤੇ ਆਪਾਂ ਤੁਹਾਡੇ ਰੂਬਰੂ ਹੋਵਾਂਗੇ। ਹੁਣ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।